ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵਲੌਗ ਤੇ। ਦੋਸਤੋ, ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਮੈਂ ਇਸ ਟਾਈਮ ਹੋਮਵਰਕ ਕਰ ਲਿਆ ਆ, ਹੋਮਵਰਕ ਕਰ ਲਿਆ ਆ ਮੈਂ। ਤੁਸੀਂ ਸੋਚਦੇ ਹੋਵੋਗੇ ਮੈਂ ਕਿੱਥੇ ਬੈਠਾ। ਮੈਂ ਆਪਣੀ ਵੱਡੀ ਅੰਮੀ ਦੇ ਕਮਰੇ ਦੇ ਵਿੱਚ ਬੈਠਾ ਆ, ਹੋਮਵਰਕ ਕਰਨ ਡਿਆ ਸੀਗਾ। ਹੁਣ ਮੇਰਾ ਹੋਮਵਰਕ ਹੋ ਗਿਆ ਆ। ਥੋੜ੍ਹਾ ਜਿਹਾ ਹੋਮਵਰਕ ਰਹਿੰਦਾ, ਉਹ ਮੈਂ ਬਾਅਦ 'ਚ ਕਰੂੰਗਾ। ਬੈਗ ਪੈਕ ਕਰ ਲੈਂਦਾ ਪਹਿਲਾਂ। ਬੈਗ ਪੈਕ ਕਰ ਲਿਆ, ਹੁਣ ਚੱਲਦਾ ਉੱਤੇ। ਦੋਸਤੋ, ਉੱਤੇ ਆ ਚੁੱਕਿਆ ਆ। ਆਹ ਵੰਸ਼ ਆ, ਆਹ ਮਾਨਵੀ, ਆਹ ਮੇਰੀ ਵੱਡੀ ਮੰਮੀ। ਦੋਸਤੋ, ਮੈਨੂੰ ਖੰਘ ਬਹੁਤ ਹੋਈ ਆ। ਹੁਣ ਦਵਾਈ ਮੇਰੇ ਬੈਗ ਦੇ ਵਿੱਚ ਹੀ ਪਈ ਆ, ਮੈਂ ਨੂਰ ਮਹਿਲ ਨਾਲ ਲੈ ਕੇ ਗਿਆ ਸੀਗਾ। ਹੁਣ ਚੱਲਦੇ ਨੀਚੇ ਦਵਾਈ ਲੈਣ। ਦਵਾਈ ਦੋਸਤੋ ਲੈ ਲਈ ਆ, ਹੁਣ ਚੱਲਦੇ ਉੱਤੇ। ਹੁਣ ਦੋਸਤੋ ਕਰਦਾ ਪਾਣੀ ਗਰਮ। ਪਾਣੀ ਦੋਸਤੋ ਗਰਮ ਹੋਣ ਰੱਖਤਾ ਆ। ਦਵਾਈ ਦੋਸਤੋ ਖਾ ਲਈ ਆ ਮੈਂ। ਦੋਸਤੋ, ਬੱਦਲ ਹੋਇਆ ਸੀਗਾ, ਹੁਣ ਧੁੱਪ ਨਿਕਲ ਚੁੱਕੀ ਆ। ਹੁਣ ਬੱਦਲ ਥੋੜ੍ਹਾ ਥੋੜ੍ਹਾ ਹੱਲੇ ਵੀ ਹੈਗਾ ਆ। ਦੋਸਤੋ, ਆਹ ਜਿਹੜੀਆਂ ਗੋਲੀਆਂ ਬੜੀਆਂ ਖੱਟੀਆਂ ਆ। ਇਹ ਆਪਾਂ ਵੰਸ਼ ਨੂੰ ਦੇ ਕੇ ਦੇਖਦੇ, ਉਹਦਾ ਰਿਐਕਸ਼ਨ ਦੇਖਦੇ ਆ। ਵੰਸ਼, ਚੱਲ ਖਾ, ਖਾ ਗੋਲੀ, ਖਾ ਲੈ, ਖਾ ਲੈ। ਖੱਟੀ ਨਹੀਂ ਲੱਗੀ? ਹੈਂ? ਸਵਾਦ ਹੈਗੀ? ਦੋਸਤੋ, ਰਿਐਕਸ਼ਨ ਦੇਖੋ ਇਹਦਾ, ਕੋਈ ਰਿਹਾ ਹੀ ਨਹੀਂ, ਇਹਨੂੰ ਖੱਟੀ ਨਹੀਂ ਲੱਗੀ। ਇੰਨੀ ਖੱਟੀ ਗੋਲੀ ਹੈ ਨਾ ਇਹ। ਇੱਧਰ ਦੋਸਤੋ ਬੜੇ ਸਾਰੇ ਪਤੰਗ ਚੜ੍ਹਨ ਡਏ ਆ, ਤੁਸੀਂ ਦੇਖ ਸਕਦੇ ਹੋ। ਆਹ ਦੇ ਇੱਧਰ ਵੀ ਇੱਕ ਚੜ੍ਹਨ ਡਿਆ ਆ। ਇੱਧਰ ਖਾਂਦੇ ਪਏ ਆ ਪਕੌੜੇ। ਦੋਸਤੋ, ਇੱਕ ਪਕੌੜਾ ਮੈਂ ਵੀ ਚੱਕ ਲਿਆ ਆ। ਇੱਕ ਪਕੌੜਾ ਮੈਂ ਵੀ ਚੱਕ ਲਿਆ, ਟੇਸਟ ਕਰਕੇ ਦੇਖਦਾ ਕਿੱਦਾਂ ਦਾ। ਪਕੌੜਾ ਸਵਾਦ ਆ, ਪਰ ਸੌਸ ਜਿਹੜੀ ਆ ਬੜੀ ਕੌੜੀ ਆ। ਦੋਸਤੋ, ਹੋਰ ਗੋਲੀ ਮੰਗਣ ਡਿਆ, ਕੀ ਲੈਣਾ? ਗੋਲੀ। ਗੋਲੀ ਲੈਣੀ ਆ। ਦੋਸਤੋ, ਗੋਲੀ ਇਹਨੂੰ ਫੇਰ ਦੇ ਦਿੱਤੀ ਆ, ਇਹਨੇ ਖਾ ਲਈ। ਵੰਸ਼, ਕਿੱਦਾਂ ਦੀ ਲੱਗੀ? ਕੀ? ਤਿੱਖੀ ਲੱਗੀ, ਤਿੱਖੀ।
ਖੱਟੀ।
ਕਹਿੰਦਾ ਦੋਸਤੋ ਖੱਟੀ ਲੱਗੀ। ਦੋਸਤੋ, ਆਹ ਵਾਲੀ ਘੜੀ ਮੈਂ ਨੂਰ ਮਹਿਲ ਲੈ ਕੇ ਗਿਆ ਸੀਗਾ ਨਾਨੀ ਘਰ, ਤੇ ਆਹ ਵਾਲੀ ਘੜੀ ਪੂਰੀ ਰਾਤ ਤਰੇਲ 'ਚ ਪਈ ਰਹੀ, ਤਾਂ ਵੀ ਵਰਕਿੰਗ ਕੰਡੀਸ਼ਨ 'ਚ ਆ, ਦੇਖ ਸਕਦੇ ਹੋ ਤੁਸੀਂ। ਦੋਸਤੋ, ਮੈਂ ਨੂਰ ਮਹਿਲ ਗਿਆ ਸੀਗਾ ਤੇ ਮੈਂ ਆਪਣੇ ਵਾਲ ਵੀ ਕਟਾਏ ਸੀਗੇ ਉੱਥੋਂ। ਮੇਰੇ ਮਾਮੂ ਬਾਰਬਰ ਦੀ ਸ਼ੋਪ ਆ ਉਹਨਾਂ ਦੀ, ਉਹਨਾਂ ਤੋਂ ਕਟਾਏ ਸੀਗੇ ਮੈਂ ਵਾਲ। ਮੈਂ ਦਿਖਾ ਨਹੀਂ ਪਾਇਆ ਤੁਹਾਨੂੰ ਉਹਨਾਂ ਦੀ ਸ਼ੋਪ। ਅਗਲੀ ਵਾਰ ਜਦੋਂ ਜਾਊਂਗਾ ਤੁਹਾਨੂੰ ਮੈਂ ਦਿਖਾਊਂਗਾ ਉਹਨਾਂ ਦੀ ਸ਼ੋਪ। ਵਾਲ ਤੁਸੀਂ ਦੇਖ ਸਕਦੇ ਹੋ, ਸਹੀ ਕੱਟੇ, ਕਮੈਂਟ ਵਿੱਚ ਜ਼ਰੂਰ ਦੱਸਿਓ। ਆਹ ਵੀ ਦੋਸਤੋ ਵੀਡੀਓ ਬਣਾ ਰਿਹਾ ਹੈ, ਕਹਿੰਦਾ ਉਹਦੇ ਪਤੰਗ, ਉਹ ਵਾਲੇ ਪਤੰਗ ਨੂੰ ਕਹਿਣ ਡਿਆ, ਉਹਦੇ ਪਤੰਗ, ਪਤੰਗ। ਆਹ ਵੀ ਵੀਡੀਓ ਬਣਾਉਂਦਾ ਹੁੰਦਾ ਉਹਦੀ। ਆਪਣੇ ਆਈਫੋਨ ਦੇਖੋ ਇਹਦਾ, ਆਪਣੇ ਆਈਫੋਨ 'ਚ ਵੀਡੀਓ ਬਣਾਉਂਦਾ। ਇੱਕ ਦੋਸਤੋ ਪਤੰਗ ਉਡਣ ਡਿਆ ਆ ਤੇ, ਪਰ ਕਾਫੀ ਦੂਰ ਆ।
ਦੂਰ ਆ, ਦੂਰ।
ਪਤੰਗ ਆ। ਹਵਾ ਚ ਲੱਗ ਗਿਆ ਦੋਸਤੋ, ਕਾਫੀ ਦੂਰ ਆ, ਦਿਖਦਾ ਵੀ ਨਹੀਂ ਹੋਣਾ। ਉਹ ਤੇ ਥੋੜਾ ਬਹੁਤਾ ਕੈਮਰੇ 'ਚ ਦਿਖਣ ਦਿਆ, ਉਹ ਦਿਖਦਾ ਹੀ ਨਹੀਂ ਇਸ ਟਾਈਮ। ਦੋਸਤੋ, ਆ ਜਿੱਥੇ ਮੈਂ ਜਾਣਾ, ਮੇਰੇ ਪਿੱਛੇ ਹੀ ਆਉਂਦਾ, ਦੇਖਿਓ। ਦੇਖੋ, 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 ਆਹ ਦੇ ਆ ਗਿਆ। ਦੇਖਿਓ, ਫੇਰ ਦੇਖਿਓ। ਦੇਖੋ, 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 ਆ ਗਿਆ, ਆ ਗਿਆ, ਮੇਰੇ ਪਿੱਛੇ ਹੀ ਆਈ ਜਾਂਦਾ। ਵੀ ਖੇਲਣ ਡਈ ਆ ਗੇਮ। ਦੋਸਤੋ, ਇੱਧਰ ਦੇਖੋ, ਪਤੰਗ ਮੁੰਡਾ ਕਿੱਥੇ ਚੜਾਉਂਦੇ ਆ, ਕੰਧ ਤੇ ਚੜ੍ਹ ਕੇ ਪਤੰਗ ਚੜਾਉਂਦੇ ਆ ਕਸ਼ਮੀਰੀਆ। ਦੋਸਤੋ, ਜਿਹੜੇ ਪਹਿਲਾਂ ਥੋੜੇ ਬਹੁਤੇ ਬੱਦਲ ਸੀਗੇ, ਉਹ ਵੀ ਜਾ ਚੁੱਕੇ ਆ, ਹੁਣ ਪੂਰਾ ਮੌਸਮ ਸਾਫ਼ ਹੋ ਚੁੱਕਿਆ ਆ। ਦੇਖੋ ਦੋਸਤੋ, ਹਲੇ ਵੀ ਆ ਵੀਡੀਓ ਹੀ ਬਣਾਉਂਦੇ ਆ। ਦੋਸਤੋ, ਕੱਲ ਹੈਗਾ ਇਹਦਾ ਬਰਥਡੇ ਮਾਨਵੀ ਦਾ, ਕੱਲ ਇਹਦੀ ਵਲੋਗ ਆਊਂਗੀ ਬਰਥਡੇ ਸੈਲੀਬ੍ਰੇਸ਼ਨ ਦੀ, ਤੁਸੀਂ ਦੇਖਿਓ ਜ਼ਰੂਰ। ਇਹ ਉਹ ਵਾਲਾ ਸਾਗ ਆ ਜਿਹੜਾ ਨੂਰ ਮਹਿਲ ਤੋਂ ਲਿਆ ਕੇ ਆਂਦਾ ਸੀਗਾ, ਵਾਧੂ ਬਚਿਆ ਸੀ, ਫਿਰ ਅਸੀਂ ਲੈ ਆਂਦਾ ਸਾਗ। ਦੋਸਤੋ, ਮੰਮੀ ਨੂੰ ਪੁੱਛਦੇ ਕੀ ਬਣਨ ਲੱਗਾ। ਮੰਮੀ, ਕੀ ਬਣਨ ਲੱਗਾ ਅੱਜ?
ਸਾਗ ਤੜਕਣ ਲੱਗੀ।
ਸਾਗ ਤੜਕਣ ਲੱਗੇ ਮੰਮੀ। ਦੇਖੋ ਦੋਸਤੋ, ਉੱਤੇ ਚੜ੍ਹਨ ਦਿਆ ਵੰਸ਼। ਹੁਣ ਕੂੜਾ ਪਾ ਕੇ ਆਉਣ ਲੱਗਾ ਮੈਂ। ਦੋਸਤੋ, ਇੱਧਰ ਲੱਗਣ ਡਏ ਪੇਚੇ ਫੇਰ ਦੁਬਾਰ ਤੇ। ਪੇਚੇ ਦੇਖੋ ਦੋਸਤੋ ਲੱਗਣ ਡਏ ਆ, ਇੱਧਰ ਹੀ ਹੋਣਾ ਲੱਗਦਾ। ਹੁਣ ਦੋਸਤੋ, ਮੈਂ ਇਸ ਵਲੋਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਧੰਨਵਾਦ ਜੀ।